ਲੈ ਵੀ ਮੁਸਤਾਕ ਬਈ ਆਇਆ ਹੋਇਆ ਹੈਗਾ ਪੰਧੇਰ ਬੱਕਰਿਆਂ ਦੀ ਮੰਡੀ ਤੇ। ਬੱਕਰਾ ਦੇਖੋ, ਪੂਰਾ ਜ਼ੋਰ ਆ ਬੱਕਰੇ ਤੇ, ਖਿੱਚ ਕੇ ਲੈ ਕੇ ਆ ਰਿਹਾ ਹੈਗਾ। ਕੀ ਹਾਲ ਨੇ ਮੁਸਤਾਕ?
ਵਧੀਆ ਬਾਈ, ਵਧੀਆ।
ਦੱਸ ਬੱਕਰੇ ਬਾਰੇ।
ਬੱਕਰਾ ਬਾਈ 8 ਦੰਦ ਫਰੈਸ਼ ਆ ਬਿਲਕੁਲ।
8 ਦੰਦ ਫਰੈਸ਼। ਹਾਈ 43 ਹਾਈਟ ਆ ਵੀ, 8 ਦੰਦ ਫਰੈਸ਼ ਆ।
ਹਾਂ, 43 ਹਾਈਟ ਆ।
ਵੇਟ ਕਿੰਨਾ ਕੁ ਹੋਊਗਾ ਬਾਈ?
ਹੋਊਗਾ ਬਾਈ 80 75 ਕਿਲੋ, 75 80 ਕਿਲੋ ਹੋਊਗਾ।
ਕਿੰਨਾ? 75-80 ਵੇਟ ਆ ਬਾਈ, ਦੇਖ ਸਕਦੇ ਹੋ ਨਾ। ਕੁਆਲਿਟੀ ਦਿੱਤਾ ਤੁਹਾਡੇ ਸਾਹਮਣੇ ਬਈ। ਕੰਨ ਕੁੰਨ ਦੇਖ ਸਕਦੇ ਹੋ। ਕੰਨ ਦਿਖਾਈ ਚੱਕ ਕੇ। ਲੈ ਵੀ ਕੰਨ ਦੇਖ ਲਓ, ਚਿੱਟੀਆਂ ਅੱਖਾਂ ਦੇ ਵਿੱਚ ਹੈਗਾ। ਨਕੌੜਾ ਦੇਖ ਲਓ ਬਾਈ, ਰੋਮਨ ਨੋਜ਼ ਦੇ ਵਿੱਚ ਆ ਨਾ।
ਹਾਂਜੀ,
ਹਾਈਟ ਹੂਟ ਦੇਖ ਸਕਦੇ ਹੋ। ਟੈਸਟੀਕਲ ਠੀਕ ਨੇ?
ਓਕੇ ਬਾਈ ਜਮਾ।
ਲੈ ਵੀ ਟੈਸਟੀਕਲ ਵੀ ਦੇਖ ਸਕਦੇ ਹੋ। ਕੀ ਮੰਗਿਆ ਬਾਈ?
55,000 ਰੁਪਏ ਮੰਗਿਆ।
ਲੈ ਵੀ 55,000 ਰੁਪਇਆ ਮੰਗਿਆ ਹੈਗਾ ਨਾ। ਬਾਕੀ ਮਾਨਤਾਨ ਹੋ ਜੂ ਮੌਕੇ ਤੇ?
ਹਾਂ ਜੀ ਹਾਂ, ਹੋ ਜੂ ਬਾਈ।
ਲੈ ਵੀ ਬਾਕੀ ਮੌਕੇ ਤੇ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। 55,000 ਰੁਪਇਆ ਮੰਗਿਆ ਹੈਗਾ। ਬੰਨ ਦੇ ਉੱਥੇ ਮਾੜਾ ਜਿਹਾ। ਲੈ ਵੀ ਮੋਟੀ ਹੱਡੀ ਦਾ ਨਾ ਪੂਰਾ।
ਹਾਂ ਜੀ ਹਾਂ, ਡਬਲ ਹੱਡੀ ਪੂਰਾ।
ਲੈ ਵੀ ਮੋਟੀ ਹੱਡੀ ਦਾ ਪੂਰਾ। 70-80 ਕਿਲੋ ਬਾਈ ਕਹਿੰਦਾ weight ਕਹਿ ਰਿਹਾ ਹੈਗਾ। ਤੇ ਆਹ ਬੱਕਰੀ,
ਦੱਸ ਬਈ ਬੱਕਰੀ।
ਇਹ ਵੀ ਆ ਬਾਈ ਦੀ ਬੱਕਰੀ ਹੈਗੀ, ਇਹ ਤੋਂ ਪੁੱਛ ਦਾਂਗੇ। ਦੱਸ ਬਾਈ ਬੱਕਰੀ ਬਾਰੇ।
ਬੱਕਰੀ ਬਾਈ 6 ਦੰਦ ਬੱਕਰੀ ਆ ਬਈ,
6 ਦੰਦ ਬੱਕਰੀ, ਕੋਨੀ ਬੱਕਰੀ ਆ ਨਾ।
ਕੋਨੀ ਆ ਵੀਰੇ।
ਕਰੀ ਇਧਰ ਨੂੰ ਮੂੰਹ ਕਰੀ। ਇਹ ਵੀ ਕੋਨੀ ਬੱਕਰੀ ਹੈਗੀ, ਦੇਖ ਸਕਦੇ ਹੋ। ਤੇ ਗੱਭਣ
ਗੱਬਨ ਦੀ ਵੀਰੇ ਕੋਈ ਗਾਰੰਟੀ ਨਹੀਂ, ਨਾ ਕਹਿ ਸਕਦੇ ਆ ਵੀ ਲੱਗੀ ਹੋਈ ਆ ਜਾਂ ਖਾਲੀ ਆ।
ਠੀਕ ਆ, ਫੰਡਰ ਕਹਿ ਕੇ ਦੇਣਗੇ ਬਾਈ, ਦੇਖ ਸਕਦੇ ਹੋ।
ਖਾਲੀ ਮੰਨ ਕੇ ਦਵਾਂਗੇ। ਹਾਂ ਬਾਈ, ਖਾਲੀ ਕਹਿ ਕੇ।
ਥਣਾਂ 'ਚ ਪ੍ਰੋਬਲਮ ਤਾਂ ਨਹੀਂ ਕੋਈ?
ਨਹੀਂ ਨਹੀਂ ਵੀਰੇ।
ਇਹ ਵੀ ਪ੍ਰੋਬਲਮ ਕੋਈ ਨਹੀਂ ਕਿ 6 ਦੰਦ ਹੈਗੀ। ਬਾਕੀ ਤੁਹਾਡੇ ਸਾਹਮਣੇ ਆ ਨਾ।
ਹਾਂ ਜੀ, 16,000 ਰੁਪਏ ਬਾਈ ਇਹਦਾ।
ਕੀ ਮੰਗਿਆ? ਇਹ ਵੀ 16,000 ਰੁਪਏ ਮੰਗਿਆ, ਮਾਨਤਾਨ ਹੋ ਜੂ ਹਨਾ।
ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ ਬਾਈ।
ਇਹ ਵੀ ਮੌਕੇ ਤੇ ਮਾਨਤਾਨ ਹੋ ਜੂਗਾ ਬਾਈ, ਜੇ ਕਿਸੇ ਨੇ ਵੀ ਲੈਣਾ ਹੋਊਗਾ। ਤੇ ਨੰਬਰ ਬੋਲ ਦੇ ਚੱਲ।
ਨੰਬਰ 87280 75399।
ਠੀਕ ਹੈ ਵੀਰੇ, ਧੰਨਵਾਦ। ਤੇ ਇੱਕ ਪੱਠ ਆ ਗਈ ਮੁਸਤਾਕ ਦੀ, ਪੱਠ ਵੀ ਦਿਖਾ ਦਈਏ। ਲੈ ਮੁਸਤਾਕ ਪੱਠ ਵੀ ਦਿਖਾਈ ਦੇ ਹੁਣ। ਇਹ ਵੀ ਪੱਠ ਆ ਬਾਈ ਦੀ, ਖੀਰੀ ਪੱਠ ਆ ਬਾਈ।
ਖੀਰੀ ਬਾਈ, ਹਾਂ, 7 ਮਹੀਨੇ ਪੱਠ।
ਲੈ ਵੀ 7 ਕੁ ਮਹੀਨੇ ਦੀ ਪੱਠ ਆ, ਖੀਰੀ ਪੱਠ ਹੈਗੀ। ਕੁਆਲਿਟੀ ਦੇਖ ਸਕਦੇ ਹੋਗੇ, ਚਿੱਟੀਆਂ ਅੱਖਾਂ ਦੇ ਵਿੱਚ ਆ ਬਾਈ। ਐ ਵੀ ਸੋਹਣੀ ਪੱਠ ਹੈਗੀ। ਪ੍ਰੋਬਲਮ ਤਾਂ ਨਹੀਂ ਕੋਈ?
ਨਾ ਬਾਈ, ਕੋਈ ਦਿੱਕਤ ਨਹੀਂ।
ਕੋਈ ਪ੍ਰੋਬਲਮ ਨਹੀਂ ਬਾਈ ਹਨਾ। ਕੀ ਮੰਗਿਆ ਇਹਦਾ?
15,000 ਰੁਪਇਆ
ਲੈ ਵੀ ਇਹਦਾ 15,000 ਰੁਪਏ ਮੰਗਿਆ ਨਾ। ਕਿੱਥੇ ਤੱਕ ਛੱਡ ਦੋਗੇ?
ਕਰ ਦਾਂਗੇ ਮਾਨਤਾਨ ਬੰਦੇ, ਕੋਈ ਚੱਕਰ ਨਹੀਂ।
ਮਾਨਤਾਨ ਕਰ ਦੋਗੇ ਹੈਂ?
ਹਾਂ,
ਮੈਂ ਕਹਿੰਦਾ ਮਾਨਤਾਨ ਕਰ ਦੇਣਗੇ। ਤੇ ਨੰਬਰ ਬੋਲ ਦੇ ਚੱਲ।
98146 96301।
ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੇ ਲੈਣੀ ਹੋਊਗੀ ਪੱਠ ਜਾਂ ਫਿਰ ਬੱਕਰਾ ਦਾ ਬਾਈ ਸੰਪਰਕ ਕਰ ਲਓ। ਠੀਕ ਹੈ ਵੀਰੇ।
ਠੀਕ ਹੈ ਬਾਈ।
ਲਓ ਜੀ, MC ਸਾਹਿਬ ਆਏ ਹੋਏ ਨੇ, ਗੱਲਬਾਤ ਕਰ ਦਿਆਂਗੇ। ਪਿੰਡ ਧਨੌਲਾ ਜੀ, ਧਨੌਲੇ ਤੋਂ ਆਏ ਹੋਏ ਨੇ ਨਾ।
ਧਨੌਲਾ ਜੀ, ਧਨੌਲਾ ਜੀ। ਹਾਂਜੀ ਹਾਂਜੀ, ਠੀਕ ਠਾਕ, ਵਧੀਆ ਵੀਰ ਜੀ।
ਕੀ ਹਾਲ ਚਾਲ ਨੇ ਜੀ? ਚਲੋ ਵਧੀਆ ਗੱਲ ਹੈ ਜੀ। ਕੰਮਕਾਰ ਚੰਗਾ?
ਹਾਂ ਵਧੀਆ।
ਚਲੋ ਠੀਕ ਹੈ ਜੀ। ਕਿੰਨੇ ਨੇ ਆਪਣੇ ਕੋਲ ਅੱਜ ਨਗ?
10 ਨਾਗ ਨੇ ਜੀ।
ਇਹ ਵੀ 10 ਨਗ ਲੈ ਕੇ ਆਏ ਨੇ, ਛੋਟੇ ਵੱਡੇ ਆ ਨਾ ਸਾਰੇ ਮਿਲਾ ਕੇ।
ਹਾਂ ਹਾਂ, ਹਾਂਜੀ ਹਾਂਜੀ
ਚਲੋ ਆਪਾਂ ਸਟਾਰਟ ਕਰਦੇ, ਉਧਰ ਪਾਸੇ ਆ ਜਾਓ। ਚਲੋ ਤੁਹਾਨੂੰ ਦਿਖਾਉਂਦੇ ਆ ਬਈ, 10 ਨਗ ਲੈ ਕੇ ਆਏ ਨੇ ਬਾਈ।
ਹਾਂਜੀ ਹਾਂਜੀ।
ਆ ਇੱਕ ਸਿੰਗਲ ਤੋਂ ਸਟਾਰਟ ਕਰੀਏ ਆਪਾਂ।
ਹਾਂ, ਉਹ ਬੱਕਰੀ ਬੈਠੀ ਉਹ ਥੱਲੇ।
ਉਹਦੀ ਹੈ ਇੱਕ
ਆਪਣੀਆਂ ਨੇ ਆਪਣੀ। ਨਹੀਂ, ਊਂ ਹੀ ਆ ਕੱਲੇ ਕੱਲੇ ਹੈ ਜੀ।
ਇਹਨੂੰ ਦੱਸੋ ਕਿਵੇਂ ਆ ਇਹ, ਕਿਵੇਂ ਆ ਇਹ?
ਠੀਕ ਹੈ, ਇਹ ਪੱਠ ਹੈ ਜੀ।
ਕੀ ਆ ਇਹ? ਖੋਲੀ ਮਾੜਾ ਯਾਰ। ਇਹ ਪੱਠ ਹੈਗੀ। ਕਿੰਨੇ ਰੁਪਏ ਮੰਗੇ ਨੇ ਇਹਦੇ?
ਇਹਦਾ 10,000 ਰੁਪਈਆ ਜੀ।
ਖੀਰੀ ਆ।
ਹਾਂਜੀ ਹਾਂ।
ਲੈ ਵੀ 10,000 ਰੁਪਏ ਮੰਗਿਆ, ਖੀਰੀ ਪੱਠ ਹੈਗੀ। ਆ ਸਿੰਗ ਨੂੰ ਕੀ ਹੋ ਗਿਆ ਇਹਦੇ ਨੂੰ?
ਇਹ ਸੋਟੀ ਵੱਜੀ।
ਸਿੰਗ ਤੇ ਸੋਟੀ ਵੱਜੀ ਹੈ।
ਹਾਂ, ਟੁੱਟ ਗਿਆ।
ਲੈ ਵੀ ਸਿੰਗ ਤੇ ਸੋਟੀ ਵੱਜੀ ਬਾਈ ਕਹਿੰਦਾ। ਭੁਲੇਖੇ ਨਾਲ ਵੱਜੀ ਕਿ ਜਾਣ ਕੇ ਮਾਰੀ?
ਭੁਲੇਖੇ ਨਾਲ ਹੀ ਵੱਜ ਗਈ, ਮਾਰੀ ਤਾਂ ਊਂ ਸੀ, ਵੱਜ ਗਈ ਇਹਦੇ ਸਿੰਗ ਤੇ।
ਸਿੰਗ ਤੇ, ਸਿੰਗ ਪਤਲੇ ਦੇ ਨਾ ਤਾਂ ਕਰਕੇ।
ਹਾਂਜੀ ਹਾਂਜੀ
ਲੈ ਵੀ 10,000 ਰੁਪਏ ਮੰਗਿਆ ਨਾ, ਮਾਨਤਾਨ ਹੋ ਜਾਊਗਾ।
ਹਾਂਜੀ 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 ਹਾਂਜੀ।
ਕਿੰਨੇ ਮਹੀਨਿਆਂ ਦੀ ਹੈ ਇਹ?
ਇਹ ਤਾਂ ਮਤਲਬ 10 ਕੁ ਮਹੀਨਿਆਂ ਦੀ ਹੈ।
ਲੈ ਵੀ 10 ਕੁ ਮਹੀਨਿਆਂ ਦੀ ਕਹਿ ਦੇਣਾ ਨਾ। ਹਾਂ, ਆਹਾ ਇਹ 5 ਕੁ ਮਹੀਨਿਆਂ ਦੀ ਆ।
ਆਹ ਹੈਗੇ ਜਾਂ 5 ਮਹੀਨਿਆਂ ਦੀ ਹੈ। ਇਹ 5 ਮਹੀਨਿਆਂ ਦੀ ਹੈ।
ਇਹ ਕੀ ਹੈਗੀ? ਪੱਠ ਹੈ ਵੀ?
ਪੱਠ ਹੈ ਜੀ।
ਲੈ ਵੀ ਇਹ ਵੀ ਪੱਠ ਹੈਗੀ। ਖੋਲਿਓ ਮਾੜਾ ਜਿਹਾ, ਐਂ ਕਰ ਲਓ ਬਸ ਮੂਹਰੇ ਜੇ ਮੂੰਹ ਜਿਹਾ ਦਿਖਾ ਦਿਓ ਮਾੜਾ ਮੈਨੂੰ। 5 ਮਹੀਨੇ ਦੀ ਕਿਹਾ।
ਹਾਂਜੀ ਹਾਂਜੀ।
ਇਹ ਰੰਗ ਕਿਹੜਾ ਆ ਗਿਆ ਇਹ?
ਇਹ ਨਾਗਰੀ।
ਇਹ ਵੀ ਨਾਗਰਾ ਹੁੰਦਾ ਨਾ।
ਹਾਂਜੀ ਹਾਂਜੀ।
ਲੈ ਵੀ ਇੱਕ ਇਹ ਆ ਗਿਆ ਨਾਗਰਾ, ਦੇਖ ਸਕਦੇ ਹੋ ਬਾਈ। 5 ਮਹੀਨੇ ਦੀ ਪੱਠ ਆ ਬਾਈ। ਇਹਦੇ ਕਿੰਨੇ ਰੁਪਈਏ ਜੀ?
ਇਹਦਾ 8000 ਰੁਪਈਆ ਜੀ।
ਲੈ ਵੀ ਇਹਦਾ 8000 ਰੁਪਏ ਮੰਗਿਆ ਨਾ। ਤੁਹਾਡੇ ਸਾਹਮਣੇ ਵੀ ਕੁਆਲਿਟੀ, ਅੱਖਾਂ ਕਿਵੇਂ ਚਿੱਟੀਆਂ ਨਾ, ਅੱਖਾਂ ਚਿੱਟੀਆਂ ਬਈ।
ਹਾਂ, ਚਿੱਟੀਆਂ ਅੱਖਾਂ ਨੇ ਜੀ।
ਬੰਨ ਦੋ ਉਹਨੂੰ, ਖੜੀ ਕਰੋ ਕਾਲੀ ਨੂੰ,
ਆਹ ਲੈ ਫੜ।
ਇਹਨੂੰ ਫੜਾ ਦਿਆ ਕਰੋ। ਖੋਲੋ ਜੀ ਇਹਨੂੰ। ਇਹ ਕਿਵੇਂ ਆ ਬੱਕਰੀ? ਦੰਦ
ਬੱਕਰੀ ਨਵੀਂ ਹੈ, ਠੀਕ ਹੈ।
ਨਵੀਂ ਹੈਗੀ, 8 ਦੰਦ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਨਵੀਂ ਬੱਕਰੀ ਆ ਬਈ ਕਹਿੰਦਾ। ਕਿਵੇਂ ਫੰਡਰਾ ਜਾਂ ਫਿਰ ਗੱਭਣਾ?
ਇਹ ਕੋਈ ਪਤਾ ਨਹੀਂ ਜੀ ਇਹਦਾ ਹਜੇ। ਹਾਂ ਨਾ।
ਗਰੰਟੀ ਨਹੀਂ ਹੈਗੀ। ਲੈ ਵੀ ਬਾਈ ਕਹਿੰਦਾ ਗਰੰਟੀ ਨਹੀਂ ਹੈਗੀ, ਫੰਡਰਾ ਜਾਂ ਫਿਰ ਗੱਭਣਾ ਹੈਗੀ। ਫੰਡਰ ਮੰਨ ਕੇ ਚੱਲੀ ਹੈ ਨਾ।
ਹਾਂਜੀ ਹਾਂਜੀ।
ਕਿੰਨੇ ਰੁਪਈਆਂ ਦੀ ਇਹ?
ਇਹਦਾ ਰੁਪਈਆ ਮੰਗਿਆ ਜੀ 13,000।
13,000 ਰੁਪਈਆ। ਲੈ ਵੀ 13,000 ਰੁਪਈਆ ਮੰਗਿਆ ਇਹਦਾ। ਪ੍ਰੋਬਲਮ ਤਾਂ ਨਹੀਂ ਕੋਈ, ਨੁਕਸ ਤਾਂ ਨਹੀਂ ਜੀ?
ਨਾ ਜੀ ਨਾ ਨਾ, ਕੋਈ ਨੁਕਸ ਨਹੀਂ ਭੋਰਾ ਵੀ।
ਨੁਕਸ ਕੋਈ ਨਹੀਂ ਜੀ ਕਹਿੰਦਾ। ਬੰਨ ਦੋ ਜੀ। ਤੇ ਇੱਕ ਆਹ ਬੱਕਰਾ ਆ ਗਿਆ ਹੁਣ
ਬੱਕਰੇ ਦਾ ਮੰਗਦਾ ਜੀ 15,000 ਰੁਪਈਆ।
ਮੱਖੀ ਚੀਨੇ ਦਾ। ਕਰੀ ਬਈ ਸਾਈਡ ਤੇ ਆ ਜਾਓ ਜੀ। 15,000 ਰੁਪਈਆ ਜੀ।
ਹਾਂਜੀ।
ਲੈ ਵੀ 15,000 ਰੁਪਈਆ ਮੰਗਿਆ ਬੱਕਰੇ ਦਾ। ਦੰਦ ਤੋਂ ਕਿਵੇਂ ਆ ਇਹ? ਲੈ ਵੀ ਖੀਰਾ ਬੱਕਰਾ ਹੈਗਾ, ਦੇਖ ਸਕਦੇ 15।
6 ਮਹੀਨਿਆਂ ਦਾ ਜੀ।
ਕਿੱਥੇ ਤੱਕ ਛੱਡ ਦੋਗੇ ਇਹਨੂੰ?
ਛੱਡ ਦਿਆਂਗੇ ਜੀ 13,000 ਦਾ।
ਲੈ ਵੀ 13,000 ਰੁਪਏ ਤੱਕ ਛੱਡ ਦੇਣਗੇ। 6 ਮਹੀਨੇ ਦਾ ਗਿਆ, 6 ਮਹੀਨੇ ਦਾ ਬੱਚਾ ਬਈ ਇਹ ਨਾ।
ਹਾਂਜੀ ਹਾਂਜੀ। ਖੀਰਾ ਹੈ ਜੀ।
ਖੀਰਾ ਗਾ, ਥੋੜਾ ਕੁਆਲਿਟੀ ਤੁਹਾਡੇ ਸਾਹਮਣੇ ਆ ਵੀ, ਦੇਖ ਸਕਦੇ ਹੋ। ਤੇ ਆਹ ਬੱਕਰੀ ਆ ਜਾਓ, ਲੈ ਕਰੀ ਬਈ ਸਾਈਡ ਤੇ ਕਰ ਲਾ। ਇਹਦੇ ਬਾਰੇ ਦੱਸੋ। ਆ ਜੈਡ ਬਲੈਕ ਲੈ ਵੀ ਖੀਰੀ ਪੱਠ ਹੈਗੀ।
ਇਹ ਵੀ ਖੀਰੀ ਪੱਠ ਹੈ ਜੀ। ਇਹਦਾ ਵੀ 12,000 ਰੁਪਏ ਮੰਗਿਆ ਜੀ।
ਇਹਦਾ 12,000 ਰੁਪਇਆ।
ਇਹ ਗੱਭਣ ਹੈ ਜੀ, ਮਹੀਨੇ ਸਵਾ ਮਹੀਨੇ ਦੀ, 1 ਮਹੀਨਾ 10 ਦਿਨਾਂ ਦੀ।
ਲੈ ਵੀ ਖੀਰੀ ਗੱਭਣ ਕਰਾਤੀ ਹੈ, ਇੱਕ ਗਲਤੀ ਨਾਲ ਹੋ ਗਈ, ਗਲਤੀ ਗਲਤੀ ਨਾਲ ਹੋ ਜਾਂਦੀ ਹੈ ਨਾ ਜਦੋਂ ਵਿੱਚ ਬੱਕਰਾ ਛੱਡਿਆ ਹੁੰਦਾ ਨਾ।
ਹਾਂਜੀ ਹਾਂਜੀ। ਗਲਤੀ ਨਾਲ ਹੀ ਹੋ ਗਈ।
ਇਹ ਵੀ 12,000 ਰੁਪਏ ਮੰਗਿਆ ਗਾ, ਬਾਕੀ ਮਾਣ ਤਾਣ ਬਈ ਮੌਕੇ ਤੇ ਕਰ ਦੇਣਗੇ ਬਾਈ ਹਨਾ।
ਆਹ ਪੱਠ ਹੈ ਜੀ।
ਲੈ ਵੀ ਕਿ ਪੱਠ ਆ ਗਈ, ਸੋਹਣੀ ਪੱਠ ਆ ਨਾ।
ਹਾਂ ਜੀ, ਇਹਦਾ 10,000 ਰੁਪਏ ਜੀ।
ਕਿੰਨੇ ਮਹੀਨੇ ਦੀ ਇਹ?
ਇਹ ਵੀ 5 ਕੁ ਮਹੀਨਿਆਂ ਦੀ ਹੈ।
ਲੈ ਵੀ 5 ਕੁ ਮਹੀਨਿਆਂ ਦੀ ਪੱਠ ਆ ਗਈ, ਦੇਖ ਸਕਦੇ ਹੋ ਖੀਰੀ ਹੈਗੀ।
ਖੀਰੀ ਹੈ ਵੀ।
ਆ ਜਾਓ ਇੱਧਰ ਆ ਜਾਓ ਮਾੜਾ ਜਿਹਾ ਨਾ। ਜਿਹੜੀ ਆ ਥੱਲੇ ਬੈਠੇ ਚਿੱਟੇ ਮੂੰਹ ਵਾਲੀ, ਇਹ ਬੱਕਰਾ।
ਇਹ ਬੱਕਰਾ ਜੀ, ਬੱਕਰਾ। ਹਾਂ ਜੀ।
ਲੈ ਵੀ ਚਿੱਟੇ ਮੂੰਹ ਵਾਲਾ ਬੱਕਰਾ ਕੁਆਲਿਟੀ ਇਹਦਾ 7000 ਰੁਪਏ ਮੰਗਿਆ ਬਾਈ ਹਨਾ, ਦੇਖ ਸਕਦੇ ਹੋ ਬਾਈ।
ਇਹਦਾ ਰੁਪਿਆ 7000 ਜੀ।
ਤੇ ਉਹ ਜਿਹੜੇ ਦੋ ਤਿੰਨ ਰਹਿ ਗਏ ਨੇ, ਤੇ ਵੀ ਦੋ ਬੱਕਰੇ ਇੱਕ ਪਾਠਾ, ਇਹ ਹੋਣਗੇ 2.5-3 ਕੁ ਮਹੀਨੇ ਹਨਾ, ਦੋ ਦੋ ਮਹੀਨੇ।
ਉਹ ਤਿੰਨ ਨੇ ਜੀ, ਦੋ ਬੱਕਰੇ ਨੇ, ਇੱਕ ਪੱਠ ਹੈ। ਹਾਂਜੀ, 2 ਮਹੀਨੇ ਇਹਨਾਂ ਦਾ ਰੁਪਿਆ 15,000 ਰੁਪਿਆ ਜੀ ਤਿੰਨਾਂ ਦਾ ਜੀ।
ਕਿੰਨਿਆਂ ਦਾ? ਤੇ ਵੀ ਤਿੰਨਿਆਂ ਦਾ 15,000 ਰੁਪਈਆ, ਦੋ ਦੋ ਮਹੀਨਿਆਂ ਦੇ ਨੇ ਜੀ।
ਹਾਂਜੀ ਹਾਂਜੀ।
ਤੇ ਵੀ ਦੋ ਦੋ ਮਹੀਨਿਆਂ ਦੇ ਨੇ, ਦੇਖ ਸਕਦੇ ਹੋ ਕਿ ਘਰੇ ਹੋਰ ਕਿੰਨੇ ਕੁ ਨੇ
ਘਰੇ ਹੈਗੇ 5 ਬੱਕਰੀਆਂ ਜੀ ਹੋਰ ਸੂਣ ਵਾਲੀਆਂ।
ਵੱਡੀਆਂ?
ਹਾਂ, ਸੂਣ ਵਾਲੀਆਂ ਨੇ ਜੀ।
ਠੀਕ ਆ। ਕਿਵੇਂ ਉਹ ਵੇਚਣੀਆਂ ਨੇ?
ਨਾ ਜੀ, ਹਜੇ ਨਹੀਂ ਵੇਚਦੇ ਨਾ।
ਹਜੇ ਨਹੀਂ ਵੇਚਦੇ।
ਇੱਕ ਤਾਂ ਬਾਬਾ ਜੀ ਕੰਜ ਹੈ, ਉਹਦਾ ਰੱਖਿਆ ਹੀ ਹੋਇਆ ਘਰੇ।
ਠੀਕ, ਉਧਰ ਰੱਖੇ ਹੋਇਆ।
ਹਾਂਜੀ ਹਾਂਜੀ। ਵੱਡੀ ਬੱਕਰੀ ਹੈ।
ਠੀਕ ਹੈ, ਨੰਬਰ ਬੋਲ ਦਿਓ ਚੱਲ ਹਨਾ,
99159 ਜੀ 48285।
ਦੁਬਾਰਾ ਫੇਰ ਬੋਲ ਦਿਓ।
99159 ਜੀ 48285।
ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਓਕੇ, ਧੰਨਵਾਦ ਜੀ।
ਲਓ ਜੀ ਬਾਈ, ਜੇ ਕਿਸੇ ਨੇ ਵੀ ਇਹਨਾਂ ਵਿੱਚ ਕੋਈ ਵੀ ਨਾ ਖਰੀਦਣਾ ਹੋਊਗਾ ਤਾਂ ਸੰਪਰਕ ਕਰ ਲਿਓ MC ਸਾਹਿਬ ਦੇ ਨਾਲ। ਧੰਨਵਾਦ।